ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਦੇ ਵਿੱਚੋਂ ਯੋਧੇ ਜੰਮਦੇ ਸੀ।
ਹਾਂ, ਤੇ ਉਹਨੂੰ ਗੇ ਬਣਾ ਦਿਓ, ਨਾ ਮੁੰਡਾ ਨਾ ਕੁੜੀ। ਇਹਦੇ ਵਿੱਚ ਕਿਸੇ ਦੀ ਮਾਂ ਦਾ ਕੁੱਖ ਦਾ ਕੋਈ ਰੋਲ ਨਹੀਂ।
ਇਹ ਜਦੋਂ ਤੁਹਾਡਾ ਜ਼ਮਾਨਾ ਸੀ, ਜਦੋਂ ਤੁਸੀਂ ਨੌਜਵਾਨ ਸੀਗੇ, ਉਦੋਂ ਵੀ ਹੁੰਦੇ ਸੀਗੇ ਜਿਹੜੇ ਗੇ ਕਹਿੰਦੇ ਹੋ? ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਦੇ ਵਿੱਚੋਂ ਯੋਧੇ ਜੰਮਦੇ ਸੀ। ਅੱਜ ਜਿਹੜੇ ਨੌਜਵਾਨ ਜੰਮ ਰਹੇ ਨੇ, ਮਾਵਾਂ ਦੀਆਂ ਕੁੱਖਾਂ ਤਾਂ ਉਹੀ ਨੇ, ਉਹੀ ਪੰਜਾਬ ਦੀ ਧਰਤੀ ਆ, ਉਹੀ এনवायरमेंਟ ਆ। ਨੌਜਵਾਨ ਜਾ ਕਿੱਧਰ ਨੂੰ ਰਹੇ ਨੇ ਤੁਹਾਨੂੰ ਲੱਗਦਾ?
ਗੱਲ ਇਸ ਤਰ੍ਹਾਂ ਹੈ, ਨੌਜਵਾਨ ਜਾ ਕਿੱਧਰ ਨਹੀਂ ਰਿਹਾ, ਨੌਜਵਾਨ ਭੇਜਿਆ ਕਿੱਧਰ ਜਾ ਰਿਹਾ। ਇਹ ਤਾਕਤਾਂ ਹੁੰਦੀਆਂ ਨੇ ਰਾਜ ਸੱਤਾ ਦੀਆਂ। ਯਾਦ ਰੱਖਿਓ, ਜੇ ਨੌਜਵਾਨ ਨੂੰ ਚੇਤਨਾ ਆ ਜੇ ਵੀ ਮੇਰੇ ਫਰਜ਼ ਨੇ, ਮੇਰੇ ਦੇਸ਼ ਪ੍ਰਤੀ ਫਰਜ਼ ਨੇ, ਮੇਰੇ ਇਨਸਾਨੀਅਤ ਦੇ ਫਰਜ਼ ਨੇ ਤਾਂ ਉਹਦੇ ਤੋਂ ਰਾਜ ਕਰਦਾ ਸ਼੍ਰੇਣੀ ਨੂੰ ਖਤਰਾ ਹੋ ਜਾਂਦਾ, ਭਾਵੇਂ ਕਿਸੇ ਪੀਰ ਦਾ ਪੁੱਤ ਕਿਉਂ ਨਾ ਹੋਵੇ। ਦੇਸ਼ ਭਗਤ ਲੋਕਾਂ ਨੂੰ ਤਾਂ ਖਤਰਾ ਹੋਣਾ ਹੀ ਹੋਣਾ। ਜਦ ਇਹ ਗੱਲ ਬੰਦੇ ਦੇ ਮਾਈਂਡ ਦੇ ਵਿੱਚ ਵਾਸ਼ ਕਰ ਦਿਓ, ਧੋ ਦਿਓ ਤੇ ਉਹਨੂੰ ਗੇ ਬਣਾ ਦਿਓ, ਨਾ ਮੁੰਡਾ ਨਾ ਕੁੜੀ, ਤੇ ਫਿਰ ਉਹਨੂੰ ਰੋਮਾਂਸ ਵਿੱਚ ਲਿਆਓ, ਜਿਸਮ ਫਰੋਸ਼ੀ ਉਹਨੂੰ ਕਹਿੰਦੇ, ਜਿਸਮ ਫਰੋਸ਼ੀ ਦਾ ਸ਼ਿਕਾਰ ਕਰ ਦਿਓ। ਜਿਸਮ ਫਰੋਸ਼ ਤੋਂ ਕਿਸੇ ਨੂੰ ਕੋਈ ਖਤਰਾ ਨਹੀਂ, ਕਿਉਂਕਿ ਜਿਸਮ ਫਰੋਸ਼ ਨੇ ਆਪ ਦਾ ਜਿਸਮ ਹੀ ਪਰੋਸ ਦੇਣਾ ਹੈ। ਉਹਦੇ ਕੋਲ ਰੋਸ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂ ਰਹਿ ਜਾਂਦਾ, ਨਾ ਸੰਘਰਸ਼ ਕਰ ਸਕਦਾ। ਇਸ ਕਰਕੇ ਇਹੋ ਜਿਹੀਆਂ ਧਾਰਨਾਵਾਂ, ਇਹੋ ਜਿਹੇ ਵਿਚਾਰ, ਇਹੋ ਜਿਹੇ ਸਮਾਜਿਕ ਓੜ ਪੋੜ ਜਿਹੜੇ ਕੀਤੇ ਜਾਂਦੇ ਨੇ, ਇਹ ਰਾਜਨੀਤਿਕ ਸ਼੍ਰੇਣੀਆਂ ਕਰਵਾਉਂਦੀਆਂ ਤੇ ਭੋਲੇ ਭੰਡਾਰੇ ਲੋਕ ਇਹਦਾ ਸ਼ਿਕਾਰ ਹੋ ਜਾਂਦੇ ਆ। ਇਹਦੇ ਵਿੱਚ ਕਿਸੇ ਦੀ ਮਾਂ ਦਾ ਕੁੱਖ ਦਾ ਕੋਈ ਦੁੱਖ ਨਹੀਂ, ਕੋਈ ਰੋਲ ਨਹੀਂ। ਰੋਲ ਰਾਜ ਕਰਦਾ ਸ਼੍ਰੇਣੀ ਦੀ ਹੈ।
ਰਾਜ ਕਰਤਾ ਸ਼੍ਰੇਣੀ।
ਉਹ ਵੀ ਤਾਂ ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਚੋਂ ਪੈਦਾ ਹੋਏ ਨੇ। ਜਿਹੜੀ ਰਾਜ ਕਰਦਾ ਸ਼੍ਰੇਣੀ ਇਹੋ ਜਿਹੀਆਂ ਕਰਤੂਤਾਂ ਕਰਾਉਂਦੀ ਹੈ। ਇਹ ਯਾਦ।
ਅੱਛਾ ਵੀ ਕੋਈ ਲਿਟਰੇਚਰ ਇਦਾਂ ਦਾ ਪੜ੍ਹਾਇਆ ਜਾਂਦਾ ਬੱਚਿਆਂ ਨੂੰ ਜਾਂ ਕੀ ਹੁੰਦਾ ਜਿਹੜਾ?
ਦੇਖੋ, ਤੁਹਾਡੇ ਕੋਲੇ ਮੋਬਾਈਲ ਆ ਗਿਆ, ਸਾਰੀ ਦੁਨੀਆ ਦੇ ਵਿੱਚ ਇਸ ਚੀਜ਼ ਦਾ ਬੋਲਬਾਲਾ ਹੈ। ਇਸ ਨੇ ਤੁਹਾਡੇ ਹੱਥਾਂ ਚੋਂ ਕਿਤਾਬ ਕੱਢਤੀ ਤੇ ਟੱਚ ਬਟਨ ਤੇ ਲਾਤਾ। ਤੁਸੀਂ ਮੋਬਾਈਲ ਤੇ ਆਪਣੀ ਉਂਗਲ ਧਰੋ ਤੇ ਟੱਚ ਬਟਨ ਤੋਂ ਪਤਾ ਲੱਗ ਜਾਂਦਾ ਵੀ ਮੇਰਾ ਦਰਸ਼ਕ ਕੌਣ ਆ ਗਿਆ, ਤੇ ਉਹਨਾਂ ਨੂੰ ਪਤਾ ਵੀ ਅਸੀਂ ਇਹਨੂੰ ਕਿਵੇਂ ਰੋਗੀ ਬਣਾਇਆ ਹੋਇਆ, ਤੇ ਨਾਲ ਦੀ ਨਾਲ ਉਹੀ ਚੀਜ਼ਾਂ ਨੂੰ ਪਰੋਸ ਦੇਣਗੇ। ਟੱਚ ਬਟਨ ਤੇ ਪਤਾ ਲੱਗ ਜਾਂਦਾ ਵੀ ਮੈਂ ਇਹਨਾਂ ਨੂੰ ਅੱਜ ਫਿਰ ਸਾਰਾ ਨਗੇਜ, ਅਖੌਤੀ ਆਧੁਨਿਕਤਾ, ਸਾਰਾ ਰੋਮਾਂਸ, ਸਾਰਾ ਰਹੱਸਵਾਦ, ਸਾਰੀ ਜਿਸਮ ਫਰੋਸ਼ੀ ਫੜ ਲਿਆ ਦਿੰਦੇ ਆ।
ਤੇ ਤੁਸੀਂ ਉਹਨੂੰ ਰੋਕ ਨਹੀਂ ਸਕਦੇ।
ਰੋਕ ਨਹੀਂ ਸਕਦੇ। ਇਹ ਜਦੋਂ ਤੁਹਾਡਾ ਜ਼ਮਾਨਾ ਸੀ, ਜਦੋਂ ਤੁਸੀਂ ਨੌਜਵਾਨ ਸੀਗੇ, ਉਦੋਂ ਵੀ ਹੁੰਦੇ ਸੀ ਇਹ ਜਿਹੜੇ ਗੇ ਕਹਿੰਦੇ ਹੋ ਅਲੱਗ?
ਗੇ ਹੋਣਾ ਇੱਕ ਕਲੰਕ ਮੰਨਿਆ ਜਾਂਦਾ ਸੀ। ਕਲੰਕ। ਹਾਂ, ਗੇ ਹੋਣਾ ਕਲੰਕ ਸੀ। ਕੋਈ ਕਹਿੰਦਾ ਨਹੀਂ ਸੀ ਮੈਂ ਗੇ ਆ।
ਪਹਿਲਾਂ ਜਾਣੀ ਕਿ ਤੁਹਾਡੇ ਸਮੇਂ ਦੇ ਵਿੱਚ, ਜਿਵੇਂ ਹੁਣ ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਅਲੱਗ-ਅਲੱਗ ਨਾਮਾਂ ਨਾਲ ਇਹਨਾਂ ਨੂੰ ਬੁਲਾਇਆ ਜਾਂਦਾ, ਕੋਈ ਗੇ ਕਹਿੰਦਾ, ਕੋਈ ਲੌਂਡਾ, ਕੋਈ ਟੈਂਪੂ, ਕੋਈ ਸਟੂਲਾ, ਕੁਝ ਵੱਖੋ ਵੱਖਰੇ ਨਾਂ ਲੈਂਦੇ ਆ।
ਹਾਂ ਹਾਂ।
ਤੁਹਾਡੇ ਸਮੇਂ ਦੇ ਵਿੱਚ ਕੋਈ ਨਹੀਂ ਸੀ?
ਹੁੰਦੜ ਹੇਲ ਮੁੰਡਾ। ਹੁੰਦੜ ਹੇਲ। ਹੈਂ, ਅੱਗੇ ਯੰਗਸਟਰ, ਜਿਵੇਂ ਅੱਜ ਕੱਲ੍ਹ ਗੈਂਗਸਟਰ ਬਣਾਤਾ। ਸ਼ਾਨ ਹੁੰਦੀ ਸੀ ਕਿਸੇ ਚੋਬਰ ਦੇ ਜਾਣ ਦੀ। ਹੈਂ, ਤੇ ਭਾਈ ਲੋਕੀ ਤੁਰਦਾ ਸੀ ਨਾ ਜਦੋਂ, ਤੇ ਲੋਕੀ ਦੇਖ ਕੇ ਕਹਿੰਦੇ ਸੀ, ਭਾਈ ਕਿਤੇ ਸਤਯੁਗੀ ਮਾਂ ਦਾ ਪੁੱਤ ਹੈ ਇਹ। ਇਹਨੇ ਭਾਈ ਆਪਦੀ ਮਾਂ ਦਾ ਦੁੱਧ ਚੁੰਘਿਆ ਤਾਂ ਜਾਨ ਹੈ, ਮਾਂ ਨੇ ਦੁੱਧ ਚੁੰਘਾਇਆ ਤਾਂ ਇਹਦੇ ਚ ਮੋਹ ਹੈ, ਮਾਂ ਨੇ ਇਹਨੂੰ ਮੋਹ ਦਿੱਤਾ। ਇਹੋ ਜਿਹੀਆਂ ਗੱਲਾਂ ਅਕਸਰ ਹੁੰਦੀਆਂ।
ਅਕਸਰ ਹੁੰਦੀਆਂ।
ਹਾਂ।